ਇੱਕ ਵਾਰ ਇੱਕ ਸੰਤ ਆਪਣੇ ਲਈ ਖੁਦ ਦਾ ਆਸ਼ਰਮ ਬਣਾਉਣਾ ਚਾਹੁੰਦਾ ਸੀ ਤਾਂ ਕਿ ਉਹ ਆਪਣੀ ਬਾਕੀ ਦੀ ਜ਼ਿੰਦਗੀ ਸੁਖੀ ਬਤੀਤ ਕਰ ਸਕੇ, ਆਰਾਮਦਾਇਕ ਬਤੀਤ ਕਰ ਸਕੇ ਅਤੇ ਉਸ ਨੂੰ ਥਾਂ-ਥਾਂ ਤੇ ਨਾ ਭਟਕਣਾ ਪਵੇ। ਆਸ਼ਰਮ ਲਈ ਧਨ ਇਕੱਠਾ ਕਰਨ ਲਈ ਉਹ ਵੱਖ-ਵੱਖ ਪਿੰਡਾਂ ਵਿੱਚ ਜਾ ਰਿਹਾ ਸੀ। ਇੱਕ ਦਿਨ ਇੱਕ ਪਿੰਡ ਵਿੱਚ ਉਸ ਦੀ ਮੁਲਾਕਾਤ ਇੱਕ ਕਿਸਾਨ ਨਾਲ ਹੁੰਦੀ ਹੈ। ਉਹ ਕਿਸਾਨ ਦੀ ਝੌਂਪੜੀ ਵਿੱਚ ਜਾਂਦਾ ਹੈ ਤਾਂ ਕਿਸਾਨ ਉਸ ਦਾ ਬਹੁਤ ਅੱਛੇ ਢੰਗ ਨਾਲ ਸਵਾਗਤ ਕਰਦਾ ਹੈ ਅਤੇ ਉਸ ਨੂੰ ਭੋਜਨ ਪਾਣੀ ਵੀ ਛਕਾਉਂਦਾ ਹੈ। ਸੰਤ ਉਸ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਇੱਕ ਦਿਨ ਉਸ ਦੀ ਝੌਂਪੜੀ ਵਿੱਚ ਹੀ ਆਰਾਮ ਕਰਨ ਲਈ ਰੁਕਣ ਦਾ ਫੈਸਲਾ ਕਰਦਾ ਹੈ। ਕਿਸਾਨ ਬਹੁਤ ਖੁਸ਼ ਹੁੰਦਾ ਹੈ। ਉਹ ਆਪਣੀ ਪੂਰੀ ਸ਼ਰਧਾ ਭਾਵਨਾ ਨਾਲ ਉਸ ਦੀ ਸੇਵਾ ਕਰਦਾ ਹੈ। ਕਿਸਾਨ ਗਰੀਬ ਸੀ, ਉਸ ਕੋਲ ਸੌਣ ਲਈ ਇੱਕ ਹੀ ਮੰਜਾ ਸੀ। ਕਿਸਾਨ ਗਰੀਬ ਸੀ, ਉਸ ਕੋਲ ਇੱਕ ਹੀ ਮੰਜਾ ਸੀ। ਉਹ ਉਸ 'ਤੇ ਵਧੀਆ ਢੰਗ ਨਾਲ ਬਿਸਤਰ ਵਿਛਾ ਕੇ ਸੰਤ ਨੂੰ ਸੌਣ ਲਈ ਕਹਿੰਦਾ ਹੈ ਤੇ ਆਪ ਖੁਦ ਨੀਚੇ ਫਰਸ਼ 'ਤੇ ਸੌਂ ਜਾਂਦਾ ਹੈ। ਉਸ ਨੂੰ ਥੋੜ੍ਹੇ ਹੀ ਸਮੇਂ ਵਿੱਚ ਉਸ ਨੂੰ ਇੱਕ ਆਰਾਮਦਾਇਕ ਨੀਂਦ ਆ ਜਾਂਦੀ ਹੈ, ਪਰ ਸੰਤ ਨੂੰ ਉਸ ਬਿਸਤਰ 'ਤੇ ਵੀ ਨੀਂਦ ਨਹੀਂ ਆਉਂਦੀ ਤੇ ਉਹ ਵਾਰ-ਵਾਰ ਉਸ ਕਿਸਾਨ ਵੱਲ ਦੇਖਦਾ ਹੈ ਜੋ ਬੜੇ ਹੀ ਆਰਾਮ ਨਾਲ ਸੁੱਤਾ ਪਿਆ ਸੀ। ਸੰਤ ਦੇਖਦਾ ਹੈ ਕਿ ਇਸ ਨੂੰ ਇਸ ਫਰਸ਼ 'ਤੇ ਵੀ ਬੜੇ ਆਨੰਦਮਈ ਢੰਗ ਨਾਲ ਨੀਂਦ ਆ ਰਹੀ ਹੈ। ਇਸੇ ਚਿੰਤਾ ਵਿੱਚ ਉਸ ਦੀ ਪੂਰੀ ਰਾਤ ਲੰਘ ਜਾਂਦੀ ਹੈ। ਜਦੋਂ ਸਵੇਰ ਹੁੰਦੀ ਹੈ ਤਾਂ ਸੰਤ ਕਿਸਾਨ ਨੂੰ ਪੁੱਛਦਾ ਹੈ ਕਿ ਮੈਂ ਤਾਂ ਇੰਨੇ ਵਧੀਆ ਬਿਸਤਰ 'ਤੇ ਪਿਆ ਸੀ, ਮੈਨੂੰ ਤਾਂ ਫਿਰ ਵੀ ਢੰਗ ਦੀ ਨੀਂਦ ਨਹੀਂ ਆਈ, ਪਰ ਤੂੰ ਤਾਂ ਫਰਸ਼ 'ਤੇ ਪਿਆ ਸੀ, ਕੀ ਤੈਨੂੰ ਫਰਸ਼ ਦੇ ਸਖਤ ਹੋਣ ਦਾ ਅਹਿਸਾਸ ਨਹੀਂ ਹੋਇਆ? ਤੈਨੂੰ ਫਰਸ਼ 'ਤੇ ਨੀਂਦ ਕਿਵੇਂ ਆ ਗਈ? ਕਿਸਾਨ ਨੇ ਬੜੀ ਸਰਲਤਾ ਨਾਲ ਜਵਾਬ ਦਿੱਤਾ ਕਿ ਇਹ ਝੌਂਪੜੀ ਹੀ ਮੇਰੇ ਲਈ ਮਹਿਲ ਦੇ ਬਰਾਬਰ ਹੈ। ਇਸ ਵਿੱਚ ਮੇਰੀ ਮਿਹਨਤ ਦੀ ਮਹਿਕ ਹੈ। ਮੈਂ ਪੂਰਾ ਦਿਨ ਮਿਹਨਤ ਕਰਦਾ ਹਾਂ ਤੇ ਸ਼ਾਮ ਨੂੰ ਆਪਣੇ ਘਰ ਆ ਕੇ ਜਦੋਂ ਭੋਜਨ ਛਕਦਾ ਹਾਂ ਤਾਂ ਮੈਂ ਖੁਦ ਨੂੰ ਬੜੇ ਹੀ